ਐਤਕੀਂ ਵਾਰ ਨਾ ਬਈ ਆਪਾਂ ਐਕਸਪੀਰੀਅੰਸ ਕਰਕੇ ਦੇਖਿਆ ਸੀ, ਆਹ ਝੋਨੇ ਦੇ ਵਿੱਚ ਆਪਾਂ ਜਿਹੜੀ ਫੋਰਟ ਵਾਲੀ ਦਵਾਈ ਪਾਈ ਆ, ਤੇ ਜਿਹੜੇ ਆਹ ਝੋਨਾ ਬਈ ਇਹਦੇ ਵਿੱਚ ਆਪਾਂ ਜਿਹੜੀ ਫੋਰਟ ਵਾਲੀ ਦਵਾਈ ਆ ਜਿਹੜੀ ਉਹ ਪਾਈ ਨਹੀਂ, ਤੇ ਬਾਹਲਾ ਆਪਾਂ ਇਹਦੇ ਵਿੱਚ ਜਿਹੜਾ ਖਰਚਾ ਨਹੀਂ ਕਰਿਆ। ਤੇ ਜਿਹੜਾ ਝੋਨਾ ਬਈ ਆ ਤਿੰਨ ਕਿਆਰੇ ਜਿਹੜੇ ਇਹ ਲੱਗੇ ਆਪਣੇ ਬਾਅਦ ਚ, ਤੇ ਇਹ ਕਿਆਰੇ ਜਿਹੜੇ ਲੱਗੇ ਥੋੜੇ ਜਿਹੇ ਪਹਿਲਾਂ ਲੱਗੇ, 5-7 ਦਿਨਾਂ ਦਾ ਜਿਹੜਾ ਉਹ ਫਰਕ ਹੈ ਬਈ। ਤੇ ਐਤਕੀਂ ਵਾਰ ਆਪਾਂ ਐਕਸਪੀਰੀਅੰਸ ਕਰਕੇ ਦੇਖਿਆ ਸੀ, ਤੇ ਵੀ ਜਿੱਥੇ ਲਾਲ ਮਿੱਟੀ ਵਾਲਾ ਵਾਹਣ ਆ ਬਈ, ਉੱਥੇ ਤਾਂ ਆਪਾਂ ਨੂੰ ਪਾਉਣ ਦੀ ਕੋਈ ਲੋੜ ਨਹੀਂ ਹੈ ਨਾ, ਤੇ ਜਿੱਥੇ ਰੇਤਾ ਬਈ ਉੱਥੇ ਜ਼ਰੂਰ ਪਾ ਦਿਓ। ਪਰ ਲਾਲ ਮਿੱਟੀ ਵਾਲੇ ਵਾਹਣ 'ਚ ਜੇ ਪਾਣੀ ਵੱਧ ਤੋਂ ਵੱਧ ਖੜਦਾ ਬੰਦੇ ਦੇ ਬਈ, ਤਾਂ ਆਪਾਂ ਨੂੰ ਜਿਹੜੀ ਫੋਰਟ ਵਾਲੀ ਦਵਾਈ ਆ ਉਹ ਪਾਉਣ ਦੀ ਕੋਈ ਲੋੜ ਨਹੀਂ ਬਈ, ਨਾ ਆਪਾਂ ਨੂੰ ਕੱਖਾਂ ਵਾਲੀ ਪਾਉਣ ਦੀ ਲੋੜ ਹੈ। ਤੇ ਆਪਾਂ ਨੂੰ ਜਿਹੜੇ ਬਾਣੀਏ ਆ ਜਿਹੜੇ ਉਹ ਫਾਲਤੂ ਦਾ ਆਪਾਂ ਤੋਂ ਖਰਚਾ ਕਰਾਈ ਜਾਂਦੇ ਵੀ ਤੁਸੀਂ ਆਹ ਪਾ ਲਓ ਹਨਾ, ਵੀ ਇਹਦੇ ਨਾਲ ਵਧੀਆ ਰਿਜ਼ਲਟ ਮਿਲੂਗਾ, ਇਹਦੇ ਨਾਲ ਵਧੀਆ ਰਿਜ਼ਲਟ ਮਿਲੂਗਾ। ਪਰ ਆਪਾਂ ਨੂੰ ਕੋਈ ਬਾਹਲਾ ਬੈਨੀਫਿਟ ਨਹੀਂ ਲੱਗਿਆ ਇਹਦੇ ਵਿੱਚ, ਪਾ ਕੇ ਵੀ ਦੇਖ ਲਈ ਤੇ ਨਹੀਂ ਵੀ ਪਾ ਕੇ ਦੇਖੀ। ਤੇ ਵੱਧ ਤੋਂ ਵੱਧ ਜਿਹੜਾ ਬੰਦਾ ਪਾਣੀ ਖੜਾਉਂਦਾ ਬਈ, ਉਹਦੇ ਨਾਲ ਕੀੜਾ ਤੇ ਨਾ ਕੱਖ ਹੋਵੇ, ਤੇ ਜਿਹੜਾ ਝੋਨਾ ਫੋਟ ਹੈ ਜਿਹੜੀ ਉਹ ਵੱਧ ਤੋਂ ਵੱਧ ਦਿੰਦਾ। ਤੇ ਇੱਕ ਆਪਾਂ ਨੂੰ ਹੋਰ ਦਵਾਈ ਦਿੱਤੀ ਆ ਬਾਈ, ਤੇ ਉਹ ਬਈ ਆਪਾਂ ਨੂੰ ਗਾਰੰਟੀ ਨਾਲ ਦੇਤੀ ਐਤਕੀਂ। ਤੇ ਆਪਾਂ ਨੂੰ ਵੈਸੇ ਤਾਂ ਆਪਾਂ ਪਾਉਂਦੇ ਨਹੀਂ ਸੀ, ਆਪਾਂ ਨੂੰ ਬਾਣੀਏ ਕਹਿੰਦੇ ਵੀ ਤੁਸੀਂ ਪਾ ਕੇ ਜ਼ਰੂਰ ਦੇਖਿਓ। ਜਿਹੜਾ ਝੋਨਾ ਆਪਣਾ ਥੋੜਾ ਸੌਣਾ ਲੱਗਿਆ ਹੋਇਆ, ਤੇ ਇਹਦੇ ਵਿੱਚ ਵੀ ਆਪਾਂ ਜਿਹੜੀ ਉਹ ਦਵਾਈ ਪਾ ਕੇ ਦੇਖਾਂਗੇ ਵੀ ਜੇ ਰਿਜ਼ਲਟ ਨਾ ਆਇਆ ਤਾਂ ਉਹਨਾਂ ਦਾ ਕਹਿਣਾ ਇਹ ਆ ਵੀ ਤੁਸੀਂ ਜਿਹੜਾ ਉਹ ਲਿਫਾਫਾ ਆਊਗਾ ਤੁਸੀਂ ਸਾਡੇ ਕੋਲੇ ਚੱਕ ਲਿਆਇਓ, ਤੇ ਜਿਹੜੇ ਤੁਹਾਡੀ ਦਵਾਈ ਦੇ ਪੈਸੇ ਆ ਜਿਹੜੇ ਉਹ ਤੁਹਾਨੂੰ ਵਾਪਸ ਕੀਤੇ ਜਾਣਗੇ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਉਹ ਕਿਹੜੀ ਦਵਾਈ ਆ ਬਈ। ਤੇ ਜੇ ਆਪਾਂ ਨੂੰ ਰਿਜ਼ਲਟ ਵੀ ਵਧੀਆ ਆਇਆ ਉਹਦਾ ਦਵਾਈ ਦਾ, ਤਾਂ ਆਪਾਂ ਉਹ ਵੀ ਤੁਹਾਨੂੰ ਦੱਸਾਂਗੇ। ਤੇ ਸਾਡੇ ਚੈਨਲ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਕੀ ਤੁਸੀਂ ਅਗਲੀ ਵੀਡੀਓ ਜਿਹੜੀ ਉਹ ਆਪਾਂ ਪਾਵਾਂਗੇ। ਤੇ ਮਿਲਦੇ ਆ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ।